ਕੰਨ 'ਚ ਗੱਲ ਪਾਈ ਹੈ। ਇਹ ਰੌਲਾ ਘਰੇ ਜਾ ਕੇ ਪਾਈ ਜਾਣਾ ਆਪਾਂ। ਇੱਥੇ ਜਿਹੜੀ ਸਟੇਜ ਤੋਂ ਗੱਲ ਬੋਲੀ ਜਾਂਦੀ ਹੈ, ਉਹ ਪੱਲੇ ਪਾਉਣੀ ਚਾਹੀਦੀ ਹੈ ਵੀ ਕਿਸੇ ਦੇ ਘਰ ਵਾਲਾ ਐਫਸੀਆਈ ਦੇ ਵਿੱਚ ਲੱਗਾ ਹੋਊਗਾ, ਕਿਸੇ ਦਾ ਪੁੱਤਰ ਲੱਗਾ ਹੋਊਗਾ, ਕਿਸੇ ਦਾ ਬਾਪ ਲੱਗਾ ਹੋਊਗਾ, ਵੀ ਇਹ ਜਿਹੜਾ ਰੁਜ਼ਗਾਰ ਆ, ਕੋਈ ਐਵੇਂ ਨਹੀਂ ਮਿਲ ਗਿਆ ਸੀਗਾ। ਇਹਨਾਂ ਨੇ ਡਾਂਗਾਂ ਝੱਲੀਆਂ, ਡਾਂਗਾਂ, ਸਾਨੂੰ ਸਭ ਪਤਾ। ਮੇਰਾ ਐਫਸੀਆਈ ਲੇਬਰ ਯੂਨੀਅਨ ਨਾਲ ਇੰਨਾ ਵਾਹ ਪਿਆ, ਬਹੁਤ ਜ਼ਿਆਦਾ, ਚਾਹੇ ਮੈਂ ਐਫਸੀਆਈ ਲੇਬਰ ਦੇ ਵਿੱਚ ਨਹੀਂ ਸੀਗਾ, ਪਰ ਫਿਰ ਵੀ ਅਸੀਂ ਐਫਸੀਆਈ ਲੇਬਰ ਦੇ ਨਾਲ ਜੁੜ ਕੇ ਉਹਨਾਂ ਦਾ ਸਾਥ ਦਿੰਦੇ ਰਹੇ ਹਾਂ। ਮੈਂ ਅੱਜ ਦੇ ਦਿਨ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਅੱਜ ਖੁਸ਼ੀ ਦੇ ਟਾਈਮ ਦੇ ਵਿੱਚ ਆਪਾਂ ਇਕੱਠੇ ਹੋਏ ਆ ਤੇ ਸਾਰੀ ਸੰਗਤ ਅੱਗੇ ਬੇਨਤੀ ਹੈ ਕਿ ਚਾਹ ਪਾਣੀ ਦਾ ਲੰਗਰ ਹੈ, ਕਿਸੇ ਨੇ ਚਾਹ ਪਾਣੀ ਛਕੇ ਤੋਂ ਬਿਨਾਂ ਨਹੀਂ ਜਾਣਾ, ਸਾਰਿਆਂ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੇਗ ਵਰਤਾਈ ਜਾਊਗੀ, ਉਸ ਤੋਂ ਬਾਅਦ ਚਾਹ ਪਾਣੀ ਛਕੋ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚੜ੍ਹਦੀ ਕਲਾ।
ਹੋਰ ਤੂੰ ਦੱਸ। ਆਪ ਹੀ ਮਿਲ ਕੇ ਆ ਗਏ ਮੁੰਡਿਆਂ ਨੂੰ।
ਹੋਰ ਸੁਣਾਓ, ਸਿਹਤਾਂ ਕਾਇਮ ਆ?
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਸਰਬੱਤ ਸੰਗਤਾਂ ਨੂੰ ਪਰਿਵਾਰ ਵੱਲੋਂ ਬੇਨਤੀ ਭਾਈ, ਗੁਰੂ ਕਾ ਲੰਗਰ ਪ੍ਰਸ਼ਾਦਾ ਤਿਆਰ ਹੈ, ਸਰਬੱਤ ਸੰਗਤਾਂ ਨੇ ਗੁਰੂ ਕਾ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ, ਇਹ ਬੇਨਤੀ ਨੂੰ ਪ੍ਰਵਾਨ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।